ਨਮਸਕਾਰ, ਸਤਿ ਸ੍ਰੀ ਅਕਾਲ। ਅਗਲੇ ਹਫਤੇ Operation Blue Star ਯਾਨੀ ਸਾਕਾ ਨੀਲਾ ਤਾਰਾ ਨੂੰ 40 ਸਾਲ ਹੋ ਜਾਣੇ ਆ। 40 ਸਾਲ ਪਹਿਲਾਂ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਫੌਜੀ ਹਮਲਾ ਹੋਇਆ ਸੀ। ਇਸ ਨਾਲ ਬਹੁਤ ਸਾਰੇ ਪੰਜਾਬੀਆਂ ਨੂੰ, ਸਾਰੀ ਸਿੱਖ ਕੌਮ ਨੂੰ ਬਹੁਤ ਦੁੱਖ ਦਰਦ ਪਹੁੰਚਿਆ। ਇਹ ਇੱਕ ਸਿਰਫ ਇਮਾਰਤ ਦੇ ਉੱਤੇ ਹਮਲਾ ਨਹੀਂ ਸੀ ਜਾਂ ਇੱਕ ਕੰਪਲੈਕਸ ਤੇ ਹਮਲਾ ਨਹੀਂ ਸੀ। ਇਸ ਨਾਲ ਸਿੱਖਾਂ ਦੇ ਦਿਲ ਜਿਹੜੇ ਨੇ ਉਹ ਵਲੂੰਧਰੇ ਗਏ। ਉਹਨਾਂ ਨੂੰ ਲੱਗਾ ਕਿ ਸਾਡੀ ਜਿਹੜੀ ਹੋਂਦ ਆ ਉਹਨੂੰ ਇੱਕ ਚੁਣੌਤੀ ਆ। ਇਸੇ ਕਰਕੇ ਇਹ ਮਸਲਾ ਅੱਜ ਵੀ ਰੜਕਦਾ ਵਾ। ਮੈਨੂੰ ਬੜੀ ਹੈਰਾਨੀ ਆ ਕਿ ਇਹ ਸਭ ਕੁਝ ਜਾਣਦੇ ਹੋਏ ਵੀ ਭਾਰਤੀ ਚੋਣ ਕਮਿਸ਼ਨ ਨੇ ਪੰਜਾਬ ਦੇ ਵਿੱਚ ਵੋਟਾਂ ਦੀ ਜਿਹੜੀ ਤਰੀਕ ਆ ਉਹ 1 ਜੂਨ ਰੱਖੀ ਆ। ਔਰ ਹੋਰ ਵੀ ਮੈਨੂੰ ਹੈਰਾਨੀ ਆ ਕਿ ਕਿਸੇ ਸਿਆਸੀ ਪਾਰਟੀ ਨੇ ਇਹ ਮੰਗ ਨਹੀਂ ਕੀਤੀ ਕਿ ਇਹ ਵੋਟਾਂ ਦੀ ਤਰੀਕ ਜਿਹੜੀ ਹੈ 1 ਜੂਨ ਬਦਲ ਕੇ 25 ਮਈ ਜਾਂ ਕੋਈ ਹੋਰ ਤਰੀਕ ਰੱਖ ਦਿੱਤੀ ਜਾਵੇ। ਖੈਰ, ਇਸ ਫੌਜੀ ਹਮਲੇ ਦੀ ਬਾਰੇ ਬਹੁਤ ਕੁਝ ਬਾਹਰ ਆ ਚੁੱਕਾ ਵਾ। 11 ਸਾਲ ਪਹਿਲਾਂ ਮੈਂ ਇਸ ਬਾਰੇ ਇੱਕ documentary ਬਣਾਈ ਸੀ। ਅੰਗਰੇਜ਼ੀ ਦੇ ਵਿੱਚ documentary C Operation Blue Star: The Untold Story by Kanwar Sandhu. Punjabi 'ਚ ਸੀ Operation Blue Star ਅਣਕਹੀ ਦਾਸਤਾਨ ਬਾਏ Kanwar Sandhu. ਇਹ 9 ਪਾਰਟਸ ਦੇ ਵਿੱਚ documentary ਆ। ਮੇਰਾ ਮਕਸਦ ਸੀ ਕਿ ਜਿਹੜੀ ਅਗਲੀ ਪੀੜ੍ਹੀ ਆ ਉਹਨੂੰ ਇਸ ਬਾਰੇ ਜਾਣਕਾਰੀ ਮਿਲ ਸਕੇ। ਮੈਂ ਇਹਦੇ ਵਿੱਚ ਕਾਫੀ ਇਹਦੇ ਵਾਸਤੇ ਇਨਵੈਸਟੀਗੇਸ਼ਨ ਕੀਤੀ ਔਰ ਬਹੁਤ ਸਾਰੀ ਇਹਦੇ ਵਿੱਚ ਰਿਸਰਚ ਜਿਹੜੀ ਆ ਉਹ ਨਜ਼ਰ ਆਉਂਦੀ ਆ। ਆਲਮੋਸਟ ਕਰੀਬ 250 ਇੰਟਰਵਿਊਜ਼ ਜਿਹੜੇ ਨੇ ਉਹ ਕੀਤੇ ਸਨ। 9 ਦੇ 9 ਪਾਰਟ ਇਸ ਵੇਲੇ YouTube ਤੇ ਮੌਜੂਦ ਨੇ। ਅਗਲੇ ਦਿਨਾਂ ਦੇ ਵਿੱਚ ਸਾਡੀ ਕੋਸ਼ਿਸ਼ ਹੋਵੇਗੀ ਕਿ ਇਹਨੂੰ ਅਸੀਂ Facebook ਦੇ ਉੱਪਰ ਵੀ ਅਪਲੋਡ ਕਰੀਏ। ਪਿਛਲੇ 10-11 ਸਾਲਾਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਖੁਲਾਸੇ ਹੋਏ, ਨਵੀਂ ਜਾਣਕਾਰੀ ਬਾਹਰ ਆਈ। ਉਸ ਵੇਲੇ ਦੇ ਰਾਜਪਾਲ BD Pandey, ਉਸ ਵੇਲੇ ਦੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਰਮੇਸ਼ ਇੰਦਰ ਸਿੰਘ, ਉਹਨਾਂ ਦੀਆਂ ਕਿਤਾਬਾਂ ਵੀ ਬਾਹਰ ਆਈਆਂ ਵਾ। ਉਹਨਾਂ ਨੇ ਆਪਣਾ ਪੱਖ ਜਿਹੜਾ ਵਾ ਉਹ ਰੱਖਿਆ ਵਾ। ਇੰਗਲੈਂਡ ਦੀ ਉਸ ਵੇਲੇ ਦੀ ਸਰਕਾਰ ਜਿਹੜੀ ਸੀ ਉਹਦੀ ਕੀ ਭੂਮਿਕਾ ਸੀ, ਉਹਦੇ ਬਾਰੇ ਵੀ ਨਵੇਂ ਖੁਲਾਸੇ ਹੋਏ ਆ। ਸੋ ਅਗਲੇ ਦਿਨਾਂ ਦੇ ਵਿੱਚ ਮੈਂ ਆਪਣੇ ਸ਼ੋਅ Hello Punjab ਦੇ ਵਿੱਚ ਇਸ ਬਾਰੇ ਵਿਚਾਰ ਚਰਚਾ ਕਰੂੰਗਾ, ਤੁਹਾਡੀਆਂ ਕਾਲਸ ਵੀ ਲਵਾਂਗੇ ਔਰ ਜੋ ਵੀ ਨਵੀਂ ਜਾਣਕਾਰੀ ਆ ਉਹਦਾ ਵਿਸ਼ਲੇਸ਼ਣ ਕਰਾਂਗੇ। ਮੈਨੂੰ ਆਸ ਆ ਕਿ ਆਪਣੀ ਜਾਣਕਾਰੀ ਦੇ ਵਿੱਚ ਹੋਰ ਇਜ਼ਾਫਾ ਹੋਊਗਾ, ਹੋਰ ਵਾਧਾ ਹੋਵੇਗਾ।